ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਵਾਂਗੇ ਜਿਹੜੇ ਕਿ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਨਾਲ ਸੰਬੰਧਿਤ ਸੀਗੇ। ਜਿਵੇਂ ਕਾਫੀ ਕਮੈਂਟਸ ਆ ਰਹੇ ਸੀਗੇ, ਉਹਨਾਂ ਦੇ ਵਿੱਚੋਂ ਕੁਝ ਜਿਹੜੇ ਜਵਾਬ ਨੇ ਉਹ ਆਪਾਂ ਦਵਾਂਗੇ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਕੁੱਲ ਕਿੰਨਾ ਖਰਚਾ ਆਉਂਦਾ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ, ਕਿੰਨੇ ਦਿਨ ਚਾਹੀਦੇ ਨੇ ਤੇ ਕਿਸ ਤਰ੍ਹਾਂ ਆਪਾਂ ਹੇਮਕੁੰਟ ਸਾਹਿਬ ਪਹੁੰਚ ਸਕਦੇ ਹਾਂ, ਜਿਵੇਂ ਕਾਰ, ਮੋਟਰਸਾਈਕਲ ਹਨਾ, ਟ੍ਰੇਨ, ਕਿਹੜਾ ਬੈਸਟ ਰਹਿੰਦਾ ਤੇ ਕਿਹੜਾ ਸੀਜ਼ਨ, ਮਤਲਬ ਕਿਹੜਾ ਮੌਸਮ ਬੈਸਟ ਰਹਿੰਦਾ ਹੇਮਕੁੰਟ ਸਾਹਿਬ ਜਾਣ ਦੇ ਲਈ। ਮਤਲਬ ਜਿਵੇਂ ਹੁਣ ਮਈ ਦੇ ਵਿੱਚ ਯਾਤਰਾ ਸ਼ੁਰੂ ਹੋ ਜਾਂਦੀ ਹੈ, ਉਹ ਸਾਰਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਕੁੱਲ ਖਰਚਾ ਕਿੰਨਾ ਆਇਆ ਉਹ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਸੋ ਆਹ ਆਪਾਂ ਕੁਛ ਇਹ ਕਾਪੀ ਤੇ ਲਿਖੇ ਨੇ ਹਨਾ ਕਾਫੀ ਪੁਆਇੰਟਸ, ਇਹ ਆਪਾਂ ਸਾਰੇ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਆਪਾਂ ਸ਼ੁਰੂ ਕਰਦੇ ਹਾਂ ਕਿ ਆਪਾਂ ਹੇਮਕੁੰਟ ਸਾਹਿਬ ਜਾਣ ਦੇ ਲਈ ਪਿੰਡ ਤੋਂ ਜਿਵੇਂ ਆਪਾਂ ਕਿਵੇਂ ਜਾਣਾ, ਵੀ ਮੋਟਰਸਾਈਕਲ ਤੇ ਜਾਣਾ, ਟ੍ਰੇਨ ਤੇ ਜਾਣਾ ਹਨਾ, ਜਾਂ ਗੱਡੀ ਤੇ ਜਾਣਾ। ਇਹ ਤਿੰਨਾਂ ਚੀਜ਼ਾਂ ਨੂੰ ਤੁਸੀਂ ਚੁਣ ਸਕਦੇ ਹੋ। ਬਹੁਤ ਸਾਰੀਆਂ ਸੰਗਤਾਂ ਮੈਂ ਦੇਖੀਆਂ ਸੀ ਰਸਤੇ ਦੇ ਵਿੱਚ, ਉਹ ਮੋਟਰਸਾਈਕਲ ਤੇ ਵੀ ਜਾ ਰਹੇ ਸੀਗੇ ਤੇ ਗੱਡੀਆਂ ਤੇ ਵੀ ਜਾ ਰਹੇ ਸੀਗੇ। ਜਿਵੇਂ ਅਸੀਂ ਟ੍ਰੇਨ ਦੇ ਵਿੱਚ ਗਏ ਸੀਗੇ, ਤਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਤੁਸੀਂ ਇਹ ਚੁਣ ਸਕਦੇ ਹੋ। ਜਿਵੇਂ ਅਸੀਂ ਟ੍ਰੇਨ ਦੇ ਵਿੱਚ ਗਏ ਸੀਗੇ, ਅਸੀਂ ਨਾਭੇ ਤੋਂ ਆਪਣੀ ਜਿਹੜੀ ਟ੍ਰੇਨ ਲਈ ਸੀਗੀ ਰਿਸ਼ੀਕੇਸ਼ ਤੱਕ, ਮਤਲਬ ਰਿਸ਼ੀਕੇਸ਼ ਤੱਕ ਇਹ ਟ੍ਰੇਨ ਜਾਂਦੀ ਆ। ਜੇ ਆਪਾਂ ਹੇਮਕੁੰਟ ਸਾਹਿਬ ਜਾਣਾ, ਰਿਸ਼ੀਕੇਸ਼ ਤੋਂ ਅੱਗੇ ਟ੍ਰੇਨ ਨਹੀਂ ਜਾਂਦੀ। ਇਹ ਟ੍ਰੇਨ ਆ ਜਿਹੜੀ ਗੰਗਾ ਨਗਰ ਤੋਂ ਚੱਲਦੀ ਆ, ਗੰਗਾ ਨਗਰ ਤੋਂ ਲੈ ਕੇ ਰਿਸ਼ੀਕੇਸ਼ ਤੱਕ। ਸੋ ਇਹਦੀ ਜਿਹੜੀ ਟਿਕਟ ਸੀਗੀ ਉਹ 500 ਰੁਪਏ ਟਿਕਟ ਸੀ, ਕਿਉਂਕਿ ਆਪਣੇ ਹੁਣ ਗਰਮੀ ਕਾਫੀ ਸੀ ਤਾਂ ਅਸੀਂ ਏਸੀ ਵਾਲਾ ਜਿਹੜਾ ਡੱਬਾ ਸੀਗਾ ਉਹ ਬੁੱਕ ਕਰਤਾ ਸੀਗਾ 3 ਟਾਇਰ ਦਾ। ਤੇ ਸਲੀਪਰ ਦੇ ਵਿੱਚ ਵੀ ਜਾ ਸਕਦੇ ਹੋ, ਸਲੀਪਰ ਦੀ ਟਿਕਟ ਉਹੀ 100-150 ਰੁਪਏ ਹੁੰਦੀ ਆ, ਏਸੀ ਦੀ 500 ਰੁਪਏ ਦੀ ਟਿਕਟ ਪਈ ਸੀਗੀ। ਤੇ ਇਹਦੇ ਵਿੱਚ ਜਿਵੇਂ ਸਵੇਰੇ 9 ਵਜੇ ਅਸੀਂ ਟ੍ਰੇਨ ਦੇ ਵਿੱਚ ਬੈਠੇ ਸੀ ਤੇ ਦੁਪਹਿਰੇ 3 ਵਜੇ ਅਸੀਂ ਪਹੁੰਚ ਗਏ ਸੀਗੇ ਰਿਸ਼ੀਕੇਸ਼। ਤੇ ਜਿਹੜੀ ਟ੍ਰੇਨ ਦੀ ਟਿਕਟ ਹੈ ਉਹ ਆਪਾਂ ਕਿਵੇਂ ਬੁੱਕ ਕਰਨੀ ਆ ਉਹਦੇ ਰਿਲੇਟਡ ਵੀ ਆਪਾਂ ਦੱਸਦੇ ਹਾਂ, ਕਿਉਂਕਿ ਪਹਿਲਾਂ ਵੀ ਮੈਂ ਕਾਫੀ ਵਾਰ ਜਦੋਂ ਟ੍ਰੇਨ ਦੇ ਵਿੱਚ ਸਫ਼ਰ ਕਰਦਾ ਹਾਂ, ਵੀਡੀਓ ਦੇ ਉੱਪਰ ਕਮੈਂਟ ਆਉਂਦੇ ਹੁੰਦੇ ਨੇ ਕਿ ਤੁਸੀਂ ਟ੍ਰੇਨ ਦੀ ਟਿਕਟ ਆ ਜਿਹੜੀ ਉਹ ਕਿੱਥੋਂ ਬੁੱਕ ਕਰਦੇ ਹੋ। ਉਹ ਰੇਲਵੇ ਦੀ ਆਪਦੀ ਐਪ ਆ, IRCTC ਦੀ ਐਪ ਆ ਹਨਾ, ਆਪਾਂ ਇਹਦੇ ਸਕਰੀਨ ਦੇ ਉੱਪਰ ਵੀ ਚਲਾ ਦਾਂਗੇ, ਆ ਨਾਮ ਥੱਲੇ ਆਉਂਦਾ ਹੋਊ। ਇਹ ਤੁਸੀਂ ਆਈਫੋਨ ਦੇ ਵਿੱਚ ਵੀ ਡਾਊਨਲੋਡ ਕਰ ਸਕਦੇ ਹੋ ਤੇ ਐਂਡਰੋਇਡ ਫੋਨ ਦੇ ਵਿੱਚ ਵੀ ਡਾਊਨਲੋਡ ਕਰ ਸਕਦੇ ਹੋ। IRCTC ਇਹ ਰੇਲਵੇ ਦੀ ਆਪਦੀ ਐਪ ਹੈ ਤੇ ਇਹਦੇ ਵਿੱਚੋਂ ਤੁਸੀਂ ਦੇਖ ਕੇ ਸਾਰਾ ਬੁੱਕ ਕਰ ਸਕਦੇ ਹੋ ਕਿ ਕਿੱਥੋਂ ਲੈ ਕੇ ਕਿੱਥੇ ਤੱਕ ਤੁਸੀਂ ਟ੍ਰੇਨ ਜਿਹੜੀ ਬੁੱਕ ਕਰਨੀ ਆ। ਮੈਂ ਇਹੀ ਐਪ ਯੂਜ਼ ਕੀਤੀ ਆ ਜਿੰਨੀ ਵਾਰ ਵੀ ਮੈਂ ਟ੍ਰੇਨ ਦੇ ਵਿੱਚ ਗਿਆ, ਹੋਰ ਕੋਈ ਐਪ ਨਹੀਂ ਯੂਜ਼ ਕੀਤੀ, ਕਿਉਂਕਿ ਇਹ ਅਫੀਸ਼ੀਅਲ ਐਪ ਹੈ ਟ੍ਰੇਨ ਰੇਲਵੇ ਵਾਲਿਆਂ ਦੀ। ਸੋ ਇੱਥੋਂ ਤੁਸੀਂ ਜਿਹੜੀ ਆਪਣੀ ਟਿਕਟ ਬੁੱਕ ਕਰ ਸਕਦੇ ਹੋ। ਇੱਕ ਹੋਰ ਮੈਂ ਆਪਣਾ ਕਮੈਂਟ ਆਇਆ ਸੀਗਾ ਆਪਣੀ ਵੀਡੀਓ ਤੇ ਕਿ ਜਿਹੜੀ ਟ੍ਰੇਨ ਆ ਉਹ ਟਰੈਕ ਕਿਵੇਂ ਕਰਦੇ ਹੋ। ਮੈਂ ਬਲੌਗ ਦੇ ਵਿੱਚ ਦਿਖਾਉਣਾ ਰਹਿੰਦਾ ਨਾ, ਜਿਵੇਂ ਆਪਾਂ ਟ੍ਰੇਨ ਦੇ ਵਿੱਚ ਜਾਂਦੇ ਆ, ਹੇਮਕੁੰਟ ਸਾਹਿਬ ਵੀ ਜਦੋਂ ਗਏ ਸੀ ਉਦੋਂ ਵੀ ਦਿਖਾਇਆ ਸੀ। ਉਹ ਆਪਾਂ ਟ੍ਰੇਨ ਟਰੈਕ ਕਰ ਲੈਂਦੇ ਹੁੰਦੇ ਆ ਕਿ ਆਪਣੀ ਟ੍ਰੇਨ ਹੁਣ ਕਿੱਥੇ ਪਹੁੰਚ ਗਈ, ਅਗਲੇ ਸਟੇਸ਼ਨ ਕਿਹੜੇ ਆਉਣਗੇ। ਉਹ ਐਪ ਆ ਵੇਅਰ is my train, ਤੇ ਉਹ ਵੇਅਰ is my train app ਤੇ ਤੁਸੀਂ ਆਪਣੀ ਟ੍ਰੇਨ ਜਿਹੜੀ ਟਰੈਕ ਕਰ ਸਕਦੇ ਹੋ। ਜਿਵੇਂ ਟ੍ਰੇਨ ਦਾ ਨੰਬਰ ਹੁੰਦਾ ਨਾ 5-6 ਅੱਖਰਾਂ ਦਾ, ਉਹ ਟ੍ਰੇਨ ਦਾ ਨੰਬਰ ਭਰ ਕੇ ਉਹ ਦੱਸ ਦਿੰਦਾ ਕਿ ਟ੍ਰੇਨ ਤੁਹਾਡੀ ਕਿੱਥੇ ਜਾ ਰਹੀ ਆ ਤੇ ਤੁਸੀਂ ਜਿੱਥੇ ਤੱਕ ਜਾਣਾ ਉਹ ਕਿੰਨੇ ਵਜੇ ਤੁਹਾਨੂੰ ਉੱਥੇ ਪਹੁੰਚਾ ਦੂਗੀ, ਉਹ ਸਾਰਾ ਟਾਈਮ ਦੱਸ ਦਿੰਦੀ ਹੈ ਉਹ ਐਪ। ਫਿਰ ਰਿਸ਼ੀਕੇਸ਼ ਰਹਿਣਾ ਪੈਂਦਾ ਉੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ। ਜੇ ਆਪਾਂ ਟ੍ਰੇਨ ਦੇ ਵਿੱਚ ਜਾਂਦੇ ਹਾਂ, ਜੇ ਆਪਾਂ ਆਪਦੇ ਸਾਧਨ ਤੇ ਜਾਂਦੇ ਹਾਂ ਤਾਂ ਅੱਗੇ ਵੀ ਜਾ ਸਕਦੇ ਹਾਂ। ਅਸੀਂ ਰਹੇ ਸੀਗੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ, ਗੁਰਦੁਆਰਾ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਦੇ ਵਿੱਚ, ਉੱਥੇ ਆਪਾਂ ਰੂਮ ਲੈਤਾ ਸੀਗਾ। ਉੱਥੇ ਹਾਲ ਵੀ ਮਿਲ ਜਾਂਦਾ ਤੇ ਕਮਰੇ ਵੀ ਮਿਲ ਜਾਂਦੇ ਨੇ। ਹਾਲ ਦੀ ਮਤਲਬ ਕੋਈ ਭੇਟਾ ਨਹੀਂ ਹੁੰਦੀ। ਕਮਰੇ ਦਾ ਅਸੀਂ ਪੇ ਕੀਤਾ ਸੀਗਾ 1100 ਰੁਪਈਆ, ਅਸੀਂ ਦੋ ਜਾਣੇ ਸੀਗੇ। ਛੋਟੇ ਕਮਰੇ ਵੀ ਨੇ, ਵੱਡੇ ਕਮਰੇ ਵੀ ਨੇ। ਉਹ ਆਪਾਂ ਸਾਰਾ ਬਲੌਗਸ ਦੇ ਵਿੱਚ ਦਿਖਾਇਆ ਹੋਇਆ, ਐਕਸਪਲੇਨ ਸਾਰਾ ਕੀਤਾ ਹੋਇਆ, ਤੁਸੀਂ ਉੱਥੋਂ ਇਹ ਡਿਟੇਲ ਦੇ ਵਿੱਚ ਜਿਹੜਾ ਜਾ ਕੇ ਦੇਖ ਸਕਦੇ ਹੋ। ਯਾਨੀ ਕਿ ਜਿਹੜਾ ਅਸੀਂ ਕਮਰਾ ਲੈਤਾ ਸੀ ਉਹ ਅਸੀਂ 1100 ਰੁਪਈਆ ਦਾ ਲੈਤਾ ਸੀਗਾ। ਟ੍ਰੇਨ ਦੇ ਵਿੱਚ ਅਸੀਂ ਰਿਸ਼ੀਕੇਸ਼ ਤੱਕ ਪਹੁੰਚੇ ਤੇ ਰਿਸ਼ੀਕੇਸ਼ ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀ ਤੇ ਇੱਕ ਦਿਨ ਆਪਣਾ ਉੱਥੇ ਲੱਗਿਆ। ਤੇ ਇੱਕ ਜਿਹੜੀ ਮੇਨ ਚੀਜ਼ ਹੈ ਉਹ ਹੈਗੀ ਰਜਿਸਟ੍ਰੇਸ਼ਨ। ਰਜਿਸਟ੍ਰੇਸ਼ਨ ਤੋਂ ਬਿਨਾਂ ਆਪਾਂ ਹੇਮਕੁੰਟ ਸਾਹਿਬ ਨਹੀਂ ਜਾ ਸਕਦੇ। ਮੈਂ ਬਲੌਗ ਦੇ ਵਿੱਚ ਵੀ ਦਿਖਾਇਆ ਸੀਗਾ। ਜਿਹੜੀ ਰਜਿਸਟ੍ਰੇਸ਼ਨ ਸੀ ਉਹ ਅਸੀਂ ਕਰਵਾਈ ਸੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਪਰ ਮੈਂ ਇਹ ਰਿਕਮੈਂਡ ਕਰੂੰਗਾ ਕਿ ਤੁਸੀਂ ਘਰ ਤੋਂ ਹੀ ਰਜਿਸਟ੍ਰੇਸ਼ਨ ਕਰਕੇ ਜਾਇਓ। ਮੈਂ ਵੀਡੀਓ ਦੇ ਵਿੱਚ ਵੈਬਸਾਈਟ ਲਾ ਦੂੰਗਾ, ਆ ਥੱਲੇ ਸਕਰੀਨ ਤੇ ਵੈਬਸਾਈਟ ਆਉਂਦੀ ਹੋਊ। ਇਹ ਵੈਬਸਾਈਟ ਤੋਂ ਤੁਸੀਂ ਉੱਤਰਾਖੰਡ ਟੂਰਿਜ਼ਮ ਦੀ ਵੈਬਸਾਈਟ ਤੋਂ ਉਹ ਰਜਿਸਟ੍ਰੇਸ਼ਨ ਕਰ ਸਕਦੇ ਹੋ। ਤੇ ਕਈ ਵਾਰ ਐਵੇਂ ਹੁੰਦਾ ਨਾ, ਜਦੋਂ ਆਪਾਂ ਰਿਸ਼ੀਕੇਸ਼ ਪਹੁੰਚ ਜਾਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਸਲੋਟ ਫੁੱਲ ਹੋ ਜਾਂਦੇ ਨੇ, ਮਤਲਬ ਅੱਗੇ ਆਪਾਂ ਨੂੰ ਰਜਿਸਟ੍ਰੇਸ਼ਨ ਨਹੀਂ ਹੁੰਦੀ, ਤਾਂ ਤੁਸੀਂ ਘਰ ਤੋਂ ਹੀ ਰਜਿਸਟ੍ਰੇਸ਼ਨ ਕਰਕੇ ਜਾਇਓ। ਮੈਨੂੰ ਕਾਫੀ ਸਾਰੇ ਜਾਣਿਆਂ ਦੇ ਮੈਸੇਜ ਆਏ ਸੀਗੇ ਇੰਸਟਾਗ੍ਰਾਮ ਤੇ, ਉਹਨਾਂ ਨੂੰ ਵੀ ਰਜਿਸਟ੍ਰੇਸ਼ਨ ਦੀ ਦਿੱਕਤ ਆਈ ਸੀ ਕਿਉਂਕਿ ਜਦੋਂ ਉਹ ਰਿਸ਼ੀਕੇਸ਼ ਗਏ ਤਾਂ ਉੱਥੇ ਉਹਨਾਂ ਦੀ ਰਜਿਸਟ੍ਰੇਸ਼ਨ ਨਹੀਂ ਹੋਈ ਸੀ। ਤਾਂ ਤੁਸੀਂ ਆਨਲਾਈਨ ਹੀ ਰਜਿਸਟ੍ਰੇਸ਼ਨ ਕਰਕੇ ਜਾਇਓ। ਅਸੀਂ ਕਿਉਂਕਿ ਪਹਿਲਾਂ ਚਲੇ ਗਏ ਸੀ, ਜਿਵੇਂ ਅਸੀਂ 25 ਤਰੀਕ ਨੂੰ ਰਿਸ਼ੀਕੇਸ਼ ਪਹੁੰਚ ਗਏ ਸੀ ਤਾਂ ਉਦੋਂ ਹਲੇ ਯਾਤਰਾ ਸ਼ੁਰੂ ਹੋਈ ਸੀ, ਤਾਂ ਕਰਕੇ ਸਾਡੀ ਰਜਿਸਟ੍ਰੇਸ਼ਨ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਗਈ ਸੀ। ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਕਰ ਲਿਓ, ਆਹ ਵੈਬਸਾਈਟ ਥੱਲੇ ਆ ਰਹੀ ਆ, ਇਹਦੇ ਤੇ ਤੁਸੀਂ ਰਜਿਸਟ੍ਰੇਸ਼ਨ ਜਿਹੜੀ ਆਪਦੀ ਕਰ ਸਕਦੇ ਹੋ। ਤੇ ਉਸ ਤੋਂ ਅੱਗੇ ਦੂਸਰੇ ਦਿਨ ਰਿਸ਼ੀਕੇਸ਼ ਤੋਂ ਆਪਾਂ ਜਾਣਾ ਹੁੰਦਾ ਗੋਬਿੰਦ ਘਾਟ। ਗੋਬਿੰਦ ਘਾਟ ਸਾਹਿਬ ਪਹੁੰਚਣ ਦੇ ਲਈ ਉੱਥੋਂ ਮਤਲਬ ਟਰੈਵਲਰ ਵੈਨਾਂ ਚੱਲਦੀਆਂ ਨੇ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਨਾਲੇ ਮਤਲਬ ਉਹਨਾਂ ਦੇ ਆਫਿਸ ਬਣੇ ਹੋਏ ਨੇ, ਦੁਕਾਨਾਂ ਬਣੀਆਂ ਹੋਈਆਂ ਨੇ ਜਿਨ੍ਹਾਂ ਦੀਆਂ ਟਰੈਵਲਰ ਵੈਨਾਂ ਨੇ, ਉੱਥੋਂ ਤੁਸੀਂ ਬੁੱਕ ਕਰ ਸਕਦੇ ਹੋ। ਆਪਾਂ ਬਲੌਗ ਦੇ ਵਿੱਚ ਦਿਖਾਇਆ ਵੀ ਹੋਇਆ, ਗੁਰਦੁਆਰਾ ਸਾਹਿਬ ਦੇ ਨੇੜੇ ਹੀ, ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਪੈਟਰੋਲ ਪੰਪ ਆ ਹਨਾ, ਉਹਦੇ ਨੇੜੇ ਹੀ ਦੁਕਾਨਾਂ ਬਣੀਆਂ ਹੋਈਆਂ ਨੇ, ਉੱਥੋਂ ਤੁਸੀਂ ਟਰੈਵਲਰ ਜਿਹੜੀ ਬੁੱਕ ਕਰ ਸਕਦੇ ਹੋ। ਤੇ ਇੱਕ ਗੱਲ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ, ਜੇ ਜਦੋਂ ਟਰੈਵਲਰ ਬੁੱਕ ਕਰਨੀ ਆ, ਕਿ ਜਲਦੀ ਮਤਲਬ ਸਵੇਰੇ ਜਲਦੀ ਨਿਕਲਣਾ। ਅਸੀਂ ਜਿਵੇਂ 5 ਵਜੇ ਰਿਸ਼ੀਕੇਸ਼ ਤੋਂ ਚੱਲ ਪਏ ਸੀਗੇ ਗੋਬਿੰਦ ਘਾਟ ਦੇ ਲਈ। ਉਹ ਟਰੈਵਲਰ ਵੈਨ ਦਾ ਜਿਹੜਾ ਕਿਰਾਇਆ ਹੁੰਦਾ ਉਹ ਹੁੰਦਾ ਇੱਕ ਜਾਣੇ ਦਾ 1000 ਰੁਪਈਆ, ਕਿਉਂਕਿ ਜਿਹੜਾ ਇਹ ਸਫ਼ਰ ਹੈ ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ, ਇਹ 300 ਕਿਲੋਮੀਟਰ ਦੇ ਨੇੜੇ ਤੇੜੇ ਹੁੰਦਾ ਸਫ਼ਰ। ਉਹਦਾ 1000 ਰੁਪਈਆ ਪੇ ਕੀਤਾ ਸੀ ਅਸੀਂ ਇੱਕ ਜਾਣੇ ਦਾ। ਅਸੀਂ 5 ਵਜੇ ਚੱਲੇ ਸੀ ਤੇ ਸ਼ਾਮ ਨੂੰ 5-6 ਵਜੇ ਪਹੁੰਚ ਗਏ ਸੀਗੇ। ਉਹੀ 12 ਘੰਟੇ ਲੱਗਦੇ ਨੇ ਕਿਉਂਕਿ ਰਸਤੇ ਦੇ ਵਿੱਚ ਥੋੜ੍ਹਾ ਜਿਹਾ ਜਾਮ ਵੀ ਪੈ ਜਾਂਦਾ। ਬਾਕੀ ਕੁੱਲ ਆਪਾਂ ਐਂਡ ਤੇ ਟੋਟਲ ਖਰਚਾ ਵੀ ਦੱਸ ਦਾਂਗੇ ਤੇ ਨਾਲ ਨਾਲ ਜਿਹੜੀ ਜਿਹੜੀ ਚੀਜ਼ ਆ ਉਹਦਾ ਆਪਾਂ ਖਰਚਾ ਦੱਸਦੇ ਜਾ ਰਹੇ ਹਾਂ। ਜਿਵੇਂ ਟ੍ਰੇਨ ਦਾ ਦੱਸਤਾ, ਆਪਣਾ ਗੋਬਿੰਦ ਘਾਟ ਤੱਕ ਆਪਾਂ ਜਾਣਾ ਰਿਸ਼ੀਕੇਸ਼ ਤੋਂ ਟਰੈਵਲਰ ਵੈਨ ਦਾ ਆਪਾਂ ਤੁਹਾਨੂੰ ਖਰਚਾ ਦੱਸਤਾ। ਤੇ ਉੱਥੇ ਆਪਾਂ ਸ਼ਾਮ ਨੂੰ ਪਹੁੰਚੇ ਗੋਬਿੰਦ ਘਾਟ ਸਾਹਿਬ ਵਿਖੇ, ਉੱਥੇ ਆਪਾਂ ਰਹਿਣ ਦਾ ਪ੍ਰਬੰਧ ਕੀਤਾ। ਉੱਥੇ ਹਾਲ ਵੀ ਹੈਗੇ ਨੇ ਤੇ ਕਮਰੇ ਵੀ ਮਿਲਦੇ ਨੇ। ਉਹ ਜਿਵੇਂ ਰਿਸ਼ੀਕੇਸ਼ ਦੇ ਵਿੱਚ ਸੀ ਉਸੇ ਤਰ੍ਹਾਂ ਹਾਲ ਦੀ ਕੋਈ ਭੇਟਾ ਨਹੀਂ, ਹਾਲ ਦੇ ਵਿੱਚ ਤੁਸੀਂ ਮੁਫਤ ਰਹਿ ਸਕਦੇ ਹੋ। ਤੇ ਜਿਹੜੇ ਰੂਮ ਨੇ ਉੱਥੇ 2000 ਰੁਪਈਆ ਕਮਰੇ ਦਾ ਜਿਹੜਾ ਇੱਕ ਦਿਨ ਦਾ, ਇੱਕ ਦਿਨ ਦੇ ਲਈ ਆਪਾਂ 2000 ਰੁਪਈਆ ਪੇ ਕਰਦੇ ਹਾਂ। ਤੇ ਉਹ ਤੁਹਾਡੀ ਚੋਇਸ ਆ ਵੀ ਤੁਸੀਂ ਹਾਲ ਦੇ ਵਿੱਚ ਰਹਿਣਾ ਜਾਂ ਰੂਮ ਦੇ ਵਿੱਚ ਰਹਿਣਾ, ਤੇ ਉਹਦਾ 2000 ਰੁਪਈਆ ਹਾਲ ਦਾ ਕੋਈ ਚਾਰਜਸ ਨਹੀਂ ਹੁੰਦੇ ਹੈਗੇ। ਤੇ ਹੁਣ ਆਪਾਂ ਗੋਬਿੰਦ ਘਾਟ ਸਾਹਿਬ ਦਾ ਤੁਹਾਨੂੰ ਰਿਹਾਇਸ਼ ਦਾ ਸਾਰਾ ਪ੍ਰਬੰਧ ਦੱਸਤਾ। ਤੇ ਰਿਸ਼ੀਕੇਸ਼ ਦੇ ਵਿੱਚ ਇੱਕ ਦਿਨ ਲੱਗਦਾ ਤੇ ਦੂਸਰਾ ਦਿਨ ਆਪਾਂ ਰਹਿਣਾ ਹੁੰਦਾ ਜਾ ਕੇ ਗੋਬਿੰਦ ਘਾਟ ਵਿਖੇ, ਤੇ ਉਸ ਤੋਂ ਅੱਗੇ ਆਪਾਂ ਜਾਣਾ ਹੁੰਦਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ, ਤੇ ਉਹ ਹੁੰਦਾ ਸਾਰਾ ਪੈਦਲ ਟਰੈਕ, ਉਹ 13-14 ਕਿਲੋਮੀਟਰ ਦਾ ਟਰੈਕ ਹੈ। ਤੇ ਹੁਣ 4 ਕਿਲੋਮੀਟਰ ਤੱਕ ਗੱਡੀਆਂ ਜਾਣ ਲੱਗ ਗਈਆਂ, ਜਿਵੇਂ ਮੈਂ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆ। ਉਹ ਗੱਡੀਆਂ ਜਾਂਦੀਆਂ ਨੇ, ਇੱਕ ਜਾਣੇ ਦਾ ਉਹ 50 ਰੁਪਏ ਲੈਂਦੇ ਨੇ, 4 ਕਿਲੋਮੀਟਰ ਆਪਾਂ ਨੂੰ ਅੱਗੇ ਤੱਕ ਛੱਡ ਦਿੰਦੇ ਨੇ। ਬਾਕੀ ਉਸ ਤੋਂ ਅੱਗੇ ਜਿਹੜਾ ਟਰੈਕ ਆ ਆਪਾਂ ਪੈਦਲ ਕੀਤਾ ਸੀਗਾ ਸਾਰਾ, ਮੈਂ ਵੀਡੀਓਜ਼ ਦੇ ਵਿੱਚ ਦਿਖਾਇਆ। ਤੇ ਉਹ ਤੁਸੀਂ ਜਿਹੜਾ 13-14 ਕਿਲੋਮੀਟਰ ਆ ਉਹ ਤੁਸੀਂ ਹੈਲੀਕਾਪਟਰ ਦੇ ਵਿੱਚ ਵੀ ਜਾ ਸਕਦੇ ਹੋ, ਉਹ ਵੀ ਆਪਾਂ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ। ਉਹਦਾ ਤਕਰੀਬਨ 3000 ਰੁਪਇਆ ਹੁੰਦਾ ਇੱਕ ਜਾਣੇ ਦਾ। ਉਹ ਤੁਹਾਨੂੰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਛੱਡ ਦਿੰਦੇ ਨੇ ਹੈਲੀਕਾਪਟਰ ਦੇ ਵਿੱਚ। ਤੇ ਜਿਹੜਾ ਉਹ ਟਰੈਕ ਸੀਗਾ, ਆਪਾਂ ਜਿਹੜਾ ਟਰੈਕ ਕੀਤਾ ਸੀਗਾ 4 ਕਿਲੋਮੀਟਰ ਆਪਾਂ ਗੱਡੀ ਦੇ ਵਿੱਚ ਗਏ 50 ਰੁਪਏ ਪੇ ਕਰਕੇ। ਉਸ ਤੋਂ ਬਾਅਦ ਚੋਂ ਜਿਹੜਾ ਉਹ ਟਰੈਕ ਸੀ ਉਹ ਤਕਰੀਬਨ 6 ਵਜੇ ਸ਼ੁਰੂ ਕੀਤਾ ਸੀ ਆਪਾਂ ਟਰੈਕ, ਤੇ ਦੁਪਹਿਰੇ 2:30 ਵਜੇ ਆਪਾਂ ਪਹੁੰਚ ਗਏ ਸੀਗੇ ਉੱਥੇ ਗੋਬਿੰਦ ਧਾਮ ਸਾਹਿਬ ਵਿਖੇ। ਬਾਕੀ ਉੱਥੇ ਜਿਹੜੇ ਰਿਹਾਇਸ਼ ਦਾ ਪ੍ਰਬੰਧ ਆ, ਉੱਥੇ ਆਪਾਂ ਹਾਲ ਲਿਆ ਸੀਗਾ। ਜਿਵੇਂ ਆਪਾਂ ਦੱਸਿਆ ਕਿ ਹਾਲ ਦੀ ਕੋਈ ਭੇਟਾ ਨਹੀਂ ਹੁੰਦੀ, ਜਿਵੇਂ ਰਿਸ਼ੀਕੇਸ਼ ਦੇ ਵਿੱਚ ਗੋਬਿੰਦ ਘਾਟ ਸਾਹਿਬ ਵਿਖੇ ਵੀ ਉਸੇ ਤਰ੍ਹਾਂ ਗੋਬਿੰਦ ਧਾਮ ਸਾਹਿਬ ਵਿਖੇ ਵੀ ਹਾਲ ਮੁਫਤ ਸੀਗਾ। ਹਾਲ ਦੇ ਵਿੱਚ ਆਪਾਂ ਰੁਕੇ ਸੀਗੇ, ਇੱਕ ਰਾਤ ਉੱਥੇ ਰੁਕੇ। ਤੇ ਉਸ ਤੋਂ ਅਗਲੇ ਦਿਨ ਆਪਾਂ ਜਾਣਾ ਹੁੰਦਾ ਉੱਥੋਂ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਗੋਬਿੰਦ ਧਾਮ ਸਾਹਿਬ ਤੋਂ। ਤੇ ਜਿਹੜੀ 6 ਕਿਲੋਮੀਟਰ ਦੀ ਚੜ੍ਹਾਈ ਆ ਉਹ ਆਪਾਂ ਪੈਦਲ ਵੀ ਜਾ ਸਕਦੇ ਹਾਂ, ਤੇ ਉੱਥੇ ਖੱਚਰ ਘੋੜੇ ਵੀ ਚੱਲਦੇ ਨੇ, ਉਹਨਾਂ ਤੇ ਵੀ ਜਾ ਸਕਦੇ ਹੋ, ਤੇ ਪਿੱਠੂਆਂ ਦੇ ਵਿੱਚ ਵੀ ਜਾ ਸਕਦੇ ਹੋ। ਅਸੀਂ ਪੈਦਲ ਗਏ ਸੀਗੇ ਸਾਰਾ 6 ਕਿਲੋਮੀਟਰ। ਉਹਦੇ ਲਈ ਆਪਾਂ ਤਕਰੀਬਨ ਅਸੀਂ 5 ਕੁ ਵਜੇ ਤੁਰੇ ਸੀਗੇ, ਬਾਕੀ ਸੰਗਤਾਂ 4 ਵਜੇ ਉੱਥੋਂ ਜਾਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾ ਜਥਾ ਕਹਿੰਦੇ ਵੀ 4 ਕੁ ਵਜੇ ਉੱਥੋਂ ਮਤਲਬ ਚੱਲ ਪੈਂਦਾ ਹੈ ਗੋਬਿੰਦ ਧਾਮ ਸਾਹਿਬ ਤੋਂ ਹੇਮਕੁੰਟ ਸਾਹਿਬ ਦੇ ਲਈ। ਅਸੀਂ 5 ਵਜੇ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ, ਤੇ ਦੁਪਹਿਰੇ 11:30 ਵਜੇ ਅਸੀਂ ਪਹੁੰਚ ਗਏ ਸੀਗੇ। ਦੋ ਅਰਦਾਸਾਂ ਹੁੰਦੀਆਂ ਨੇ ਉੱਥੇ ਹੇਮਕੁੰਟ ਸਾਹਿਬ ਵਿਖੇ, ਇੱਕ 9:15 ਵਜੇ ਹੁੰਦੀ ਹੈ ਪਹਿਲੀ ਅਰਦਾਸ, ਤੇ ਦੂਸਰੀ ਅਰਦਾਸ ਹੁੰਦੀ ਆ 12:15 ਵਜੇ। ਆਪਾਂ 12:15 ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋ ਗਏ ਸੀਗੇ। ਤੇ ਤਕਰੀਬਨ ਅਸੀਂ 1:30 ਵਜੇ ਉੱਥੋਂ ਵਾਪਸ ਮਤਲਬ ਥੱਲੇ ਨੂੰ ਚਾਲੇ ਪਾ ਲਏ ਸੀਗੇ ਹੇਮਕੁੰਟ ਸਾਹਿਬ ਤੋਂ ਗੋਬਿੰਦ ਧਾਮ ਸਾਹਿਬ ਦੇ ਲਈ। 11:30 ਅਸੀਂ ਉੱਥੇ ਪਹੁੰਚੇ ਤੇ 1:30 ਵਜੇ ਤੱਕ ਦਾ ਸਾਨੂੰ ਸਮਾਂ ਮਿਲ ਗਿਆ ਸੀ। ਬਹੁਤ ਵਧੀਆ ਦਰਸ਼ਨ ਹੋਏ ਸੀ। ਇਹ ਸਾਰਾ ਆਪਾਂ ਇੱਥੇ ਤੱਕ ਤੁਹਾਨੂੰ ਦੱਸਿਆ। ਤੇ ਉਸੇ ਦਿਨ ਆਪਾਂ ਨੂੰ ਵਾਪਸ ਆਉਣਾ ਪੈਂਦਾ ਹੇਮਕੁੰਟ ਸਾਹਿਬ ਤੋਂ ਥੱਲੇ ਗੋਬਿੰਦ ਧਾਮ ਸਾਹਿਬ, ਕਿਉਂਕਿ ਉੱਪਰ ਤਾਂ ਆਪਾਂ ਰਹਿ ਨਹੀਂ ਸਕਦੇ ਹੈਗੇ। ਬਾਕੀ ਉੱਪਰ ਜਿਹੜਾ ਮੌਸਮ ਆ ਉਹਦੇ ਰਿਲੇਟਡ ਕਾਫੀ ਕਮੈਂਟ ਆਏ ਸੀਗੇ ਆਪਾਂ ਨੂੰ ਕਿ ਉੱਪਰ ਮੌਸਮ ਕਿਹੋ ਜਿਹਾ, ਜ਼ਿਆਦਾ ਠੰਡ ਤਾਂ ਨਹੀਂ ਹੈਗੀ, ਵੀ ਕਿੰਨੇ ਕੁ ਕੱਪੜੇ ਆਪਾਂ ਲੈ ਕੇ ਜਾਣੇ ਨੇ। ਉਹਦੇ ਵਿੱਚ ਅਸੀਂ ਸਿਰਫ ਇੱਕ ਕੋਟ ਲੈ ਕੇ ਗਏ ਸੀਗੇ। ਕੋਈ ਵੀ ਤੁਸੀਂ ਜਿੱਪ ਵਾਲਾ ਕੋਟ ਲੈ ਸਕਦੇ ਹੋ ਜਿਹੜਾ ਤੁਹਾਨੂੰ ਚੱਕਣਾ ਆਸਾਨ ਹੋਵੇ। ਜ਼ਿਆਦਾ ਮਤਲਬ ਮੋਟੇ ਕੱਪੜਿਆਂ ਦੀ ਲੋੜ ਨਹੀਂ ਪੈਂਦੀ। ਲੋਅਰ ਵੀ ਜਿਹੜੀ ਅਸੀਂ ਪਾ ਕੇ ਗਏ ਸੀਗੇ ਹੇਮਕੁੰਟ ਸਾਹਿਬ ਟਰੈਕ ਦੇ ਲਈ, ਉਹ ਵੀ ਨਾਰਮਲ ਹੀ ਸੀਗੀ, ਜ਼ਿਆਦਾ ਕੋਈ ਮੋਟੀ ਨਹੀਂ ਸੀ। ਇਸ ਤੋਂ ਅਗਲਾ ਮਤਲਬ ਪੁਆਇੰਟ ਹੈ ਜਿਹੜਾ ਮੈਂ ਇੱਥੇ ਕਾਪੀ ਤੇ ਨੋਟ ਕੀਤਾ ਸੀਗਾ, ਉਹ ਸੀਗਾ ਕਿ ਜਿਵੇਂ ਆਪਾਂ ਰਿਸ਼ੀਕੇਸ਼ ਦੇ ਵਿੱਚ ਰੁਕੇ ਸੀਗੇ, ਗੋਬਿੰਦ ਘਾਟ ਰੁਕੇ ਸੀ, ਗੋਬਿੰਦ ਧਾਮ ਤੇ ਉੱਪਰ ਹੇਮਕੁੰਟ ਸਾਹਿਬ, ਉੱਥੇ ਸਾਰੇ ਮਤਲਬ ਮੈਡੀਕਲ ਦਾ ਪ੍ਰਬੰਧ ਹੁੰਦਾ ਹੈ। ਉੱਥੇ ਡਿਸਪੈਂਸਰੀਆਂ ਬਣੀਆਂ ਹੋਈਆਂ ਨੇ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ। ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਉੱਥੇ ਤੁਸੀਂ ਮੈਡੀਸਨ ਆਪਦੀ ਲੈ ਸਕਦੇ ਹੋ। ਹੇਮਕੁੰਟ ਸਾਹਿਬ ਵੀ ਉੱਪਰ ਡਿਸਪੈਂਸਰੀ ਬਣੀ ਹੋਈ ਸੀ, ਆਪਾਂ ਬਲੌਗ ਦੇ ਵਿੱਚ ਦਿਖਾਇਆ ਹੋਇਆ, ਉੱਥੋਂ ਤੁਸੀਂ ਦਵਾਈਆਂ ਜਿਹੜੀਆਂ ਲੈ ਸਕਦੇ ਹੋ ਜੇ ਕੋਈ ਪ੍ਰੋਬਲਮ ਆਉਂਦੀ ਆ। ਇੱਕ ਕਮੈਂਟਸ ਆਏ ਸੀਗੇ ਆਕਸੀਜਨ ਸਿਲੰਡਰਾਂ ਦੇ ਰਿਲੇਟਡ, ਕਮੈਂਟ ਕਰਕੇ ਪੁੱਛਿਆ ਸੀ ਕਿਸੇ ਨੇ ਕਿ ਉੱਥੇ ਆਕਸੀਜਨ ਸਿਲੰਡਰ ਮਿਲ ਜਾਂਦੇ ਨੇ। ਮੈਂ ਕਾਫੀ ਜਣਿਆਂ ਤੋਂ ਸੁਣਿਆ, ਜਿਵੇਂ ਗੋਬਿੰਦ ਘਾਟ ਦੇ ਵਿੱਚ ਮਾਰਕੀਟ ਹੈ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ, ਗੋਬਿੰਦ ਧਾਮ ਦੇ ਵਿੱਚ, ਕਹਿੰਦੇ ਵੀ ਉੱਥੇ ਜਿਹੜੇ ਹੋਟਲ ਵਾਲੇ ਨੇ ਜਾਂ ਹੋਰ ਦੁਕਾਨਾਂ ਨੇ, ਉਹਨਾਂ ਦੇ ਕੋਲੇ ਆਕਸੀਜਨ ਸਿਲੰਡਰ ਹੁੰਦੇ ਨੇ, ਉਹ ਉੱਥੋਂ ਮਿਲ ਜਾਂਦੇ ਨੇ। ਉਹ ਛੋਟੇ ਛੋਟੇ ਹੁੰਦੇ ਨੇ, ਜਿਵੇਂ ਮਤਲਬ ਪਰਫਿਊਮ ਦੀਆਂ ਸ਼ੀਸ਼ੀਆਂ ਹੁੰਦੀਆਂ ਨੇ ਨਾ, ਐਡੇ ਐਡੇ ਕੁ, ਕਹਿੰਦੇ ਵੀ 400 ਰੁਪਈਆ ਉਹਦਾ ਰੇਟ ਹੁੰਦਾ, 400 500, ਬਾਕੀ ਉਹ ਤੁਸੀਂ ਮੌਕੇ ਤੇ ਉੱਥੇ ਪਤਾ ਕਰ ਸਕਦੇ ਹੋ। ਉਹ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ ਜੇ ਕਿਸੇ ਨੂੰ ਆਕਸੀਜਨ ਦੀ ਦਿੱਕਤ ਹੁੰਦੀ ਆ। ਤੇ ਜਿਵੇਂ ਇੱਕ ਕਮੈਂਟ ਆਇਆ ਸੀ, ਉਹ ਪੁੱਛ ਰਹੇ ਸੀਗੇ ਕਿ ਛੋਟੇ ਬੱਚਿਆਂ ਨੂੰ ਉੱਥੇ ਲੈ ਕੇ ਜਾ ਸਕਦੇ ਆ। ਉਹਨਾਂ ਨੇ ਕਿਹਾ ਸੀ ਵੀ 10 ਤੋਂ 12 ਸਾਲ ਦੇ ਬੱਚਿਆਂ ਨੂੰ। ਮੇਰੇ ਖਿਆਲ 'ਚ 10 ਤੋਂ 12 ਸਾਲ ਤੋਂ ਵੀ ਛੋਟੇ ਬੱਚੇ ਉੱਥੇ ਆਏ ਹੋਏ ਸੀਗੇ, ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਤੁਸੀਂ ਆਕਸੀਜਨ ਸਿਲੰਡਰ ਜ਼ਰੂਰ ਨਾਲ ਲੈ ਜਿਓ ਜੇ ਤੁਹਾਡੇ ਨਾਲ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ, ਉਹ ਉੱਥੇ ਤੁਸੀਂ ਆਕਸੀਜਨ ਸਿਲੰਡਰ ਤੁਹਾਨੂੰ ਮਿਲ ਜੂਗਾ ਆਸਾਨੀ ਦੇ ਨਾਲ। ਤੇ ਆਕਸੀਜਨ ਦੇ ਲਈ ਸਭ ਤੋਂ ਬੈਸਟ ਚੀਜ਼ ਹੈ, ਜੇ ਦੇਸੀ ਚੀਜ਼ ਦੇਖੀਏ ਤਾਂ ਮੁਸ਼ਕਪੂਰ ਦੀਆਂ ਟਿੱਕੀਆਂ, ਉਹ ਦੁਕਾਨਾਂ ਤੋਂ ਮਿਲ ਜਾਂਦੀਆਂ ਨੇ, ਛੋਟੇ ਛੋਟੇ ਪੈਕਟਾਂ ਦੇ ਵਿੱਚ ਹੁੰਦੀਆਂ ਨੇ। ਮੈਂ ਵੀ ਉਹ ਲੈ ਕੇ ਗਿਆ ਸੀਗਾ, ਆਪਾਂ ਬਲੌਗਸ ਦੇ ਵਿੱਚ ਦਿਖਾਇਆ ਸੀ। ਜਦੋਂ ਆਪਾਂ ਉੱਪਰ ਨੂੰ ਚੜ੍ਹਾਈ ਚੜ੍ਹਦੇ ਹਾਂ ਉੱਪਰ, ਮਤਲਬ ਆਕਸੀਜਨ ਦਾ ਲੈਵਲ ਕਾਫੀ ਘੱਟ ਹੁੰਦਾ, ਕਿਉਂਕਿ ਹਰਿਆਲੀ ਘਟੀ ਜਾਂਦੀ ਹੈ, ਦਰਖਤ ਘੱਟ ਹੁੰਦੇ ਨੇ, ਉੱਪਰ ਜਾ ਕੇ ਤਾਂ ਬਿਲਕੁਲ ਹੀ ਨਹੀਂ ਹੁੰਦੇ ਜਦੋਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਹਾਂ। ਤੇ ਉਹ ਮੁਸ਼ਕਪੂਰ ਦੀ ਟਿੱਕੀ ਕਾਫੀ ਮਤਲਬ ਕੰਮ ਆਉਂਦੀ ਆ ਉੱਥੇ। ਥੋੜ੍ਹੇ ਟਾਈਮ ਬਾਅਦ ਉਹਨੂੰ ਸੁੰਘ ਲਵੇ ਤੇ ਉਹਦੇ ਨਾਲ ਆਕਸੀਜਨ ਦਾ ਲੈਵਲ ਆ ਜਿਹੜਾ ਉਹ ਮੇਨਟੇਨ ਹੋ ਜਾਂਦਾ, ਆਪਾਂ ਨੂੰ ਚੜ੍ਹਾਈ ਚੜ੍ਹਨ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ। ਬਾਕੀ ਆਪਾਂ ਸਾਰਾ ਵਲੌਗਸ ਦੇ ਵਿੱਚ ਦਿਖਾਇਆ ਹੋਇਆ ਵੀ ਜਿਹੜਾ ਟਰੈਕ ਆ, ਜਿਹੜੀਆਂ ਚੜ੍ਹਾਈਆਂ ਨੇ, ਉਹ ਸਾਰਾ ਰਸਤਾ ਬਹੁਤ ਵਧੀਆ ਬਣਿਆ ਹੋਇਆ, ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ। ਹੌਲੀ ਹੌਲੀ ਆਰਾਮ ਦੇ ਨਾਲ ਤੁਸੀਂ, ਖੁੱਲ੍ਹਾ ਟਾਈਮ ਹੁੰਦਾ ਆਪਣੇ ਲਵੇ ਸਾਰਾ ਟਰੈਕ ਕਰਨ ਦੇ ਲਈ, ਉਹ ਆਸਾਨੀ ਨਾਲ ਜਿਹੜਾ ਟਰੈਕ ਆ ਹੋ ਜਾਂਦਾ ਹੈ, ਆਸਾਨੀ ਨਾਲ ਆਪਾਂ ਪਹੁੰਚ ਸਕਦੇ ਹਾਂ ਉੱਪਰ ਦਰਸ਼ਨਾਂ ਦੇ ਲਈ। ਹਾਂਜੀ, ਹੁਣ ਜਿਹੜੀ ਮੇਨ ਗੱਲ ਆ ਆਪਾਂ ਉਹ ਕਰਦੇ ਹਾਂ। ਮੇਨ ਗੱਲ ਆ ਮੌਸਮ ਦੀ, ਕਿ ਕਿਹੜਾ ਮੰਥ ਬੈਸਟ ਰਹਿੰਦਾ ਹੇਮਕੁੰਟ ਸਾਹਿਬ ਜਾਣ ਦੇ ਲਈ। ਜਿਵੇਂ ਹੇਮਕੁੰਟ ਸਾਹਿਬ ਦੀ ਯਾਤਰਾ 25 ਮਈ ਤੋਂ ਸ਼ੁਰੂ ਹੋਈ ਹੈ ਤੇ ਇਹ ਜਿਹੜਾ ਫਸਟ ਮੰਥ ਆ, ਜਿਵੇਂ 25 ਮਈ ਤੋਂ ਲੈ ਕੇ 20-22 ਜੂਨ ਤੱਕ, ਇੱਕ ਤਾਂ ਇਹ ਮੰਥ ਬਹੁਤ ਵਧੀਆ ਰਹਿੰਦਾ, ਇਹ ਮਹੀਨਾ ਬਹੁਤ ਵਧੀਆ ਰਹਿੰਦਾ, ਕਿਉਂਕਿ ਮੌਸਮ ਵਧੀਆ ਹੁੰਦਾ ਤੇ ਉੱਪਰ ਵੀ ਦਰਸ਼ਨ ਵਧੀਆ ਹੁੰਦੇ ਨੇ, ਕਿਉਂਕਿ ਮੀਂਹ ਨਹੀਂ ਹੁੰਦੇ ਨਾ। ਕਿਉਂਕਿ ਜਿਵੇਂ 25 ਮਈ ਤੋਂ ਲੈ ਕੇ 20-22 ਜੂਨ ਤੱਕ, 25 ਜੂਨ ਤੱਕ ਮੀਂਹ ਵਾਲਾ ਮੌਸਮ ਨਹੀਂ ਹੁੰਦਾ, ਮੌਸਮ ਸਾਰਾ ਕਲੀਅਰ ਹੁੰਦਾ।
ਕਿਉਂਕਿ ਪਹਾੜਾਂ ਦੇ ਵਿੱਚ ਮੀਂਹਾਂ ਦੇ ਮੌਸਮ 'ਚ ਕਾਫੀ ਪ੍ਰੋਬਲਮ ਆ ਜਾਂਦੀ ਆ। ਤੇ ਉਸ ਤੋਂ ਬਾਅਦ 'ਚੋਂ ਵਧੀਆ ਜਿਹੜਾ ਮੌਸਮ ਹੈ ਉਹ ਹੈਗਾ 15 ਅਗਸਤ ਤੋਂ ਬਾਅਦ ਦੇ ਵਿੱਚ। ਮੈਂ ਕਾਫੀ ਜਣਿਆਂ ਤੋਂ ਮਤਲਬ ਸੁਣਿਆ, ਕਹਿੰਦੇ 15 ਅਗਸਤ ਤੋਂ ਬਾਅਦ ਦੇ ਵਿੱਚ ਵੀ ਜਿਹੜਾ ਮੌਸਮ ਆ ਕਾਫੀ ਵਧੀਆ ਹੁੰਦਾ। ਤੇ ਜਿਹੜਾ ਵਿਚਲਾ ਇੱਕ ਮੰਥ ਆ ਉਦੋਂ ਮੀਂਹ ਪੈਂਦੇ ਹੁੰਦੇ ਨੇ। ਆਪਣੇ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਪਤਾ ਹੀ ਆ, ਸਾਰੇ ਕਿਤੇ ਮੀਂਹ ਪੈਂਦੇ ਨੇ, ਤਾਂ ਪਹਾੜਾਂ ਦੇ ਵਿੱਚ ਵੀ ਮੀਂਹ ਪੈਂਦੇ ਨੇ ਤੇ ਉਹਦੇ ਨਾਲ ਕਾਫੀ ਦਿੱਕਤ ਆਉਂਦੀ ਆ ਪਹਾੜਾਂ ਦੇ ਵਿੱਚ। ਬਾਕੀ ਜਿਵੇਂ ਰਸਤੇ ਦੇ ਵਿੱਚ ਆਪਾਂ ਟਰੈਕ ਕਰਨਾ, ਉਹਦੇ 'ਚ ਵੀ ਦਿੱਕਤ ਆਉਂਦੀ ਆ। ਉਸ ਕਰਕੇ ਇੱਕ ਜਿਹੜਾ ਪਹਿਲਾ ਮੰਥ ਆ ਉਹ ਵਧੀਆ ਹੁੰਦਾ, ਬਾਕੀ ਅਗਸਤ ਵਾਲਾ ਟਾਈਮ ਉਹ ਵੀ ਵਧੀਆ ਹੁੰਦਾ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ। ਤੇ ਇਸ ਤੋਂ ਬਾਅਦ ਇੱਕ ਮੇਨ ਗੱਲ ਹੈ ਜਿਹੜੀ ਵੀ ਕਿੰਨੇ ਦਿਨ ਲੱਗਦੇ ਨੇ ਆਪਾਂ ਨੂੰ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ। ਇਹ ਸਵਾਲ ਕਾਫੀ ਵਾਰ ਮੈਂ ਦੇਖਿਆ ਕਮੈਂਟਾਂ ਦੇ ਵਿੱਚ, ਕਾਫੀ ਕਮੈਂਟ ਆਏ, ਇਹਦੇ ਰਿਲੇਟਡ ਮੈਸੇਜ ਵੀ ਆਏ। ਤੇ ਜੇ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਆ ਤਾਂ ਮੇਰੇ ਹਿਸਾਬ ਨਾਲ 7 ਤੋਂ 8 ਦਿਨ ਲੈ ਕੇ ਚੱਲਿਓ, ਕਿਉਂਕਿ ਆਰਾਮ ਦੇ ਨਾਲ ਤੁਸੀਂ ਯਾਤਰਾ ਕਰਨੀ ਆ। ਜਿਵੇਂ ਇੱਕ ਇੱਕ ਦਿਨ ਸਟੇ ਆਪਾਂ ਹਰੇਕ ਜਗ੍ਹਾ ਕਰਦੇ ਆ ਨਾ, ਤੇ ਕਈ ਜਣੇ 5 ਕੁ ਦਿਨਾਂ ਦੇ ਵਿੱਚ ਵੀ ਯਾਤਰਾ ਕਰ ਲੈਂਦੇ ਨੇ, ਪਰ ਮੈਂ ਰਿਕਮੈਂਡ ਕਰੂੰਗਾ ਕਿ 7 ਤੋਂ 8 ਦਿਨ ਤੁਸੀਂ ਲੈ ਕੇ ਚੱਲਿਓ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ। ਤੇ ਉਸ ਤੋਂ ਅੱਗੇ ਇੱਕ ਮੇਨ ਪੁਆਇੰਟ ਸੀਗਾ, ਆਪਾਂ ਨੋਟ ਕੀਤਾ ਸੀਗਾ, ਨੈਟਵਰਕ ਦੇ ਰਿਲੇਟਡ ਕਾਫੀ ਕਮੈਂਟਸ ਆਏ ਸੀਗੇ। ਨੈਟਵਰਕ ਦਾ ਉੱਥੇ ਐਵੇਂ ਆ, ਇੱਕ Jio ਦਾ ਨੈਟਵਰਕ ਹੈਗਾ ਤੇ Airtel ਦਾ। ਮਤਲਬ ਮੇਰੇ ਕੋਲ ਮਤਲਬ Airtel ਦਾ ਸਿਮ ਸੀਗਾ ਤੇ ਇੱਕ Jio ਦਾ ਸਿਮ ਸੀ ਸਾਡੇ ਕੋਲ, ਮੇਰੇ ਤੇ ਅੰਮ੍ਰਿਤ ਕੋਲ, ਤੇ ਉਹਨਾਂ ਦਾ ਨੈਟਵਰਕ ਠੀਕ ਸੀ ਤੇ ਮਤਲਬ ਡਾਟਾ ਔਨ ਹੋ ਜਾਂਦਾ ਸੀਗਾ। ਤੇ ਜਦੋਂ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਂਦੇ ਆ, ਜਿਹੜਾ ਉਹ ਟਰੈਕ ਆ, ਉਹਦੇ 'ਚ ਕਿਤੇ ਕਿਤੇ ਬਿਲਕੁਲ ਵੀ ਨੈਟਵਰਕ ਨਹੀਂ ਹੁੰਦਾ, ਨੋ ਸਰਵਿਸ ਲਿਖੀ ਆ ਜਾਂਦੀ ਆ। ਉੱਥੇ ਥੋੜ੍ਹੀ ਜਿਹੀ ਨੈਟਵਰਕ ਦੀ ਪ੍ਰੋਬਲਮ ਆ। ਜਦੋਂ ਅਸੀਂ ਹੇਮਕੁੰਟ ਸਾਹਿਬ ਗਏ ਸੀਗੇ ਉੱਪਰ ਦਰਸ਼ਨਾਂ ਵਾਸਤੇ, ਤੇ ਉੱਥੇ ਕਾਲ ਵੀ ਲੱਗ ਰਹੀ ਸੀ, ਡਾਟਾ ਵੀ ਔਨ ਹੁੰਦਾ ਸੀਗਾ, ਨੈਟਵਰਕ ਦੀ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈਗੀ। ਮੈਸੇਜ WhatsApp ਤੇ ਜਾਂ ਕਾਲ ਉਹ ਸਾਰੀ ਲੱਗ ਜਾਂਦੀ ਆ। ਤੇ ਨੈਟਵਰਕ ਦਾ ਐਵੇਂ ਆ, ਪਰ ਸਾਨੂੰ ਵੀਡੀਓ ਅਪਲੋਡ ਕਰਨ 'ਚ ਦਿੱਕਤ ਹੋਈ ਸੀ। ਨੈੱਟ ਦੀ ਸਪੀਡ ਮਤਲਬ ਜ਼ਿਆਦਾ ਨਹੀਂ ਸੀ, ਸਿਰਫ ਮੈਸੇਜ ਭੇਜਣ ਜੋਗੀ ਸੀ। ਜਿਵੇਂ WhatsApp ਤੇ ਮੈਸੇਜ ਕਰਤਾ ਜਾਂ ਕੋਈ WhatsApp ਤੇ ਕੋਈ ਵੀਡੀਓ ਭੇਜਦਾ ਸੀ, ਉਹ ਡਾਊਨਲੋਡ ਨਹੀਂ ਹੁੰਦੀ ਸੀ। ਤਾਂ ਕਰਕੇ ਮੈਸੇਜ ਕਾਲ ਐਵੇਂ ਹੋ ਜਾਂਦਾ, ਅਪਲੋਡਿੰਗ ਡਾਊਨਲੋਡ ਉਹ ਚੀਜ਼ਾਂ ਮਤਲਬ ਘੱਟ ਹੁੰਦੀਆਂ ਨੇ। ਇੰਨਾ ਕੁ ਨੈਟਵਰਕ ਉੱਥੇ ਹੁੰਦਾ ਹੈ ਵੀ ਆਪਾਂ ਆਪਦੇ ਘਰੇ ਗੱਲਬਾਤ ਜਿਹੜੀ ਕਰ ਸਕਦੇ ਹਾਂ। ਤੇ ਇੱਕ ਚੀਜ਼ ਮੈਂ ਹੋਰ ਰਿਕਮੈਂਡ ਕਰੂੰਗਾ, ਮੈਂ ਬਲੌਗ ਦੇ ਵਿੱਚ ਵੀ ਉਹ ਬੋਲਿਆ ਸੀ, ਜਦੋਂ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਲਈ ਜਾਂਦੇ ਹੋ, ਜਦੋਂ ਆਪਾਂ ਪੈਦਲ ਯਾਤਰਾ ਆਪਣੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਆਪਾਂ ਟਰੈਕ ਕਰਨਾ ਹਨਾ, ਉਹਦੇ 'ਚ ਤੁਸੀਂ ਕੋਈ ਵੀ ਸ਼ਾਰਟਕਟ ਨਹੀਂ ਯੂਜ਼ ਕਰਨਾ। ਮੈਂ ਬਹੁਤ ਸਾਰੇ ਜਾਣੇ ਦੇਖੇ ਉੱਥੇ, ਜਿਵੇਂ ਜਿਹੜਾ ਮੇਨ ਰਸਤਾ ਬਣਿਆ ਹੋਇਆ ਸੀਗਾ ਉਹਨੂੰ ਛੱਡ ਕੇ ਉਹ ਸ਼ਾਰਟਕਟ ਯੂਜ਼ ਕਰਦੇ ਸੀਗੇ, ਮਤਲਬ ਪਹਾੜ ਤੇ ਸਿੱਧੇ ਚੜ੍ਹ ਜਾਂਦੇ ਸੀਗੇ। ਤਾਂ ਫਿਰ ਜਦੋਂ ਉੱਪਰ ਪਹੁੰਚਦੇ ਸੀ ਤਾਂ ਉਹਨਾਂ ਦਾ ਸਾਹ ਚੜ੍ਹ ਜਾਂਦਾ ਸੀ, ਆਕਸੀਜਨ ਲੈਵਲ ਮਤਲਬ ਘੱਟ ਜਾਂਦਾ ਨਾ ਬੰਦੇ ਦਾ। ਤਾਂ ਤੁਸੀਂ ਸ਼ਾਰਟਕਟ ਬਿਲਕੁਲ ਵੀ ਨਹੀਂ ਚੂਜ਼ ਕਰਨਾ, ਜਿਹੜਾ ਰਸਤਾ ਬਣਿਆ ਹੋਇਆ ਉਹ ਰਸਤੇ ਜਾਇਓ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ, ਕਿਉਂ ਕਈ ਵਾਰ ਐਂ ਹੁੰਦਾ ਜੇ ਪੈਰ ਤਿਲਕ ਗਿਆ, ਸੱਟ ਫੇਟ ਲੱਗਦੀ ਆ, ਤਾਂ ਜ਼ਿਆਦਾ ਔਖਾ ਹੋ ਜਾਂਦਾ। ਬਾਕੀ ਕਾਫੀ ਕਮੈਂਟਸ ਵੀ ਮਤਲਬ ਆਏ ਸੀਗੇ ਜਾਂ ਮੇਰੇ ਜਾਣ ਪਛਾਣੀ ਬਹੁਤ ਮੈਨੂੰ ਮਤਲਬ ਪੁੱਛਦੇ ਨੇ ਕਿ ਉੱਥੇ ਬਜ਼ੁਰਗ ਜਾ ਸਕਦੇ ਨੇ। ਮੈਂ ਉੱਥੇ 70 70 80 80 ਸਾਲ ਦੇ ਬਜ਼ੁਰਗ ਵੀ ਦੇਖੇ ਜਿਹੜੇ ਯਾਤਰਾ ਤੇ ਆਏ ਹੋਏ ਸੀਗੇ। ਉਹ ਮਤਲਬ ਆਪਣੀ ਆਪਣੀ ਹਿੰਮਤ ਹੈ ਹਨਾ। ਤੇ ਛੋਟੇ ਛੋਟੇ ਬੱਚੇ ਮਤਲਬ ਗੋਦੀ ਚੱਕੇ ਹੋਏ ਬੱਚੇ ਵੀ ਸੀਗੇ ਯਾਤਰਾ ਤੇ, ਬਜ਼ੁਰਗ ਵੀ ਸੀਗੇ, ਉਹ ਕੋਈ ਮਤਲਬ ਦਿੱਕਤ ਨਹੀਂ ਆਉਂਦੀ। ਉਹ ਮਤਲਬ ਬਾਕੀ ਤੁਹਾਡੇ ਸਰੀਰ ਦੇ ਹਿਸਾਬ ਨਾਲ ਹੁੰਦਾ, ਹਰੇਕ ਨੂੰ ਆਪਦੇ ਸਰੀਰ ਦਾ ਪਤਾ ਹੁੰਦਾ। ਅਸੀਂ ਰੇਨਕੋਟ ਨਾਲ ਲੈ ਕੇ ਗਏ ਸੀਗੇ, ਇਹ ਵੀ ਇੱਕ ਪੁਆਇੰਟ ਆ ਮੇਨ। ਤੁਸੀਂ ਵੀ ਜੇ ਜਾਓਗੇ ਹੇਮਕੁੰਟ ਸਾਹਿਬ, ਰੇਨਕੋਟ ਪਿੰਡ ਤੋਂ ਵੀ ਲੈ ਕੇ ਜਾ ਸਕਦੇ ਹੋ ਤੇ ਉੱਥੇ ਰਿਸ਼ੀਕੇਸ਼ ਜਾਂ ਗੋਬਿੰਦ ਘਾਟ ਤੋਂ ਵੀ ਬਰਸਾਤੀਆਂ ਜਿਹੜੀਆਂ ਮਿਲ ਜਾਂਦੀਆਂ ਨੇ, ਯਾਨੀ ਕਿ ਰੇਨਕੋਟ ਮਿਲ ਜਾਂਦੇ ਨੇ ਉਹ। ਤੇ ਸਾਨੂੰ ਲੋੜ ਨਹੀਂ ਪਈ ਸੀ ਰੇਨਕੋਟ ਦੀ, ਜਿਵੇਂ ਮੈਂ ਲੈ ਕੇ ਗਿਆ ਸੀ ਪਿੰਡ ਤੋਂ ਬੈਗ ਦੇ ਵਿੱਚ ਪਾ ਕੇ ਤੇ ਉਸੇ ਤਰ੍ਹਾਂ ਪਿੰਡ ਵਾਪਸ ਮੁੜ ਆਇਆ ਸੀ ਰੇਨਕੋਟ, ਕਿਉਂਕਿ ਮੀਂਹ ਇੱਕ ਵਾਰ ਵੀ ਨਹੀਂ ਆਇਆ। ਹੁਣ ਮੇਨ ਗੱਲ ਆਪਾਂ ਕਰਦੇ ਹਾਂ ਜਿਹੜੀ ਖਰਚੇ ਦੀ, ਕਿ ਆਪਣਾ ਹੇਮਕੁੰਟ ਸਾਹਿਬ ਯਾਤਰਾ ਤੇ ਕਿੰਨਾ ਖਰਚਾ ਆਇਆ। ਅਸੀਂ ਦੋ ਜਾਣੇ ਗਏ ਸੀਗੇ, ਮੈਂ ਤੇ ਅੰਮ੍ਰਿਤ। ਸਾਡਾ ਦੋਨਾਂ ਜਾਣਿਆਂ ਦਾ ਹੇਮਕੁੰਟ ਸਾਹਿਬ ਦੀ ਯਾਤਰਾ ਤੇ 16,000 ਰੁਪਏ ਖਰਚਾ ਆਇਆ, ਯਾਨੀ ਕਿ ਇੱਕ ਜਾਣੇ ਦਾ 8000 ਰੁਪਈਆ। ਇਹਦੇ 'ਚ ਮੈਂ ਸਾਰਾ ਕੁਝ ਇਨਕਲੂਡ ਕਰਤਾ, ਵਿੱਚ ਹੀ ਟ੍ਰੇਨ ਦੀ ਟਿਕਟ, ਜਿੱਥੇ ਜਿੱਥੇ ਅਸੀਂ ਕਮਰੇ ਦੇ ਵਿੱਚ ਰਹੇ, ਉਹ ਸਾਰਾ ਕੁਝ ਵਿੱਚ ਆਪਾਂ ਤੁਹਾਨੂੰ ਇਨਕਲੂਡ ਕਰਤਾ ਹਨਾ। ਸਾਰਾ ਖਰਚੇ ਦਾ ਅਸੀਂ ਹਿਸਾਬ ਲਾਇਆ ਸੀਗਾ। ਸੋ ਬਾਕੀ ਉਹ ਤੁਹਾਡੇ ਅਕੋਰਡਿੰਗ ਆ ਵੀ ਤੁਸੀਂ ਕਿੰਨੇ ਟਾਈਮ ਮਤਲਬ ਜਾਂ ਤਾਂ ਬਾਹਰ ਖਾਣਾ ਖਾਂਦੇ ਹੋ ਜਾਂ ਤੁਸੀਂ ਹੋਟਲ ਦੇ ਵਿੱਚ ਰਹਿੰਦੇ ਹੋ ਨਾ, ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹੋ। ਤੇ ਮਤਲਬ ਇੱਕ ਦੋ ਜਗ੍ਹਾ ਅਸੀਂ ਹਾਲ ਦੇ ਵਿੱਚ ਵੀ ਰਹੇ ਹਾਂ, ਤੇ ਉਹ ਤੁਹਾਡੇ ਅਕੋਰਡਿੰਗ ਹੈ ਵੀ ਤੁਸੀਂ ਮਤਲਬ ਕਿੰਨੇ ਪੈਸੇ ਖਰਚਦੇ ਹੋ। ਜਿਹੜਾ ਸਾਡਾ ਖਰਚਾ ਉਹ 16,000 ਰੁਪਈਆ ਆਇਆ ਦੋਨਾਂ ਦਾ, ਉਹ ਮੈਂ ਹਿਸਾਬ ਲਾ ਕੇ ਤੁਹਾਨੂੰ ਦੱਸਤਾ। ਇੰਨੇ ਕੁ ਖਰਚੇ ਦੇ ਵਿੱਚ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਉਹ ਹੋ ਜਾਂਦੀ ਹੈ। ਬਾਕੀ ਇਹ ਵੀਡੀਓ ਦੇ ਵਿੱਚ ਆਪਾਂ ਸਾਰੇ ਮਤਲਬ ਸਵਾਲਾਂ ਦੇ ਜਵਾਬ ਕਵਰ ਕਰਤੇ ਤੇ ਜਿਹੜਾ ਮੈਨੂੰ ਲੱਗਦਾ ਸੀਗਾ ਵੀ ਆਪਾਂ ਜ਼ਰੂਰ ਦੱਸਣਾ, ਉਹ ਸਾਰਾ ਆਪਾਂ ਜ਼ਰੂਰੀ ਜ਼ਰੂਰੀ ਗੱਲਾਂ ਤੁਹਾਨੂੰ ਦੱਸਤੀਆਂ। ਜੇ ਫਿਰ ਵੀ ਤੁਸੀਂ ਡਿਟੇਲ ਦੇ ਵਿੱਚ ਦੇਖਣਾ ਤਾਂ ਆਪਣੇ ਸਾਰੇ ਬਲੌਗਸ ਦੇਖ ਸਕਦੇ ਹੋ। ਆਪਾਂ YouTube ਤੇ ਸਾਰੇ ਬਲੌਗ ਅਪਲੋਡ ਕੀਤੇ ਹੋਏ ਨੇ, ਪਿੰਡ ਤੋਂ ਲੈ ਕੇ ਜਦੋਂ ਆਪਾਂ ਯਾਤਰਾ ਸ਼ੁਰੂ ਕੀਤੀ ਸੀ, ਟ੍ਰੇਨ ਵਾਲੇ ਹਨਾ, ਤੇ ਗੋਬਿੰਦ ਘਾਟ, ਗੋਬਿੰਦ ਧਾਮ, ਸਾਰੇ ਗੁਰਦੁਆਰਾ ਸਾਹਿਬ ਦੇ ਰਿਹਾਇਸ਼ ਦੇ ਪ੍ਰਬੰਧ, ਹੇਮਕੁੰਟ ਸਾਹਿਬ ਦੇ ਦਰਸ਼ਨ, ਉਹ ਆਪਾਂ ਸਾਰੇ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆ, ਉੱਥੋਂ ਤੁਸੀਂ ਡਿਟੇਲ ਦੇ ਵਿੱਚ ਦੇਖ ਸਕਦੇ ਹੋ। ਇਹ ਵੀਡੀਓ ਦੇ ਵਿੱਚ ਆਪਾਂ ਵੈਸੇ ਤਾਂ ਸਾਰਾ ਕੁਝ ਕਵਰ ਕਰਤਾ। ਸੋ ਇਹ ਵੀਡੀਓ ਅੱਜ ਦੀ ਇੰਨੀ ਕੁ ਸੀ, ਇਹਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।